ਮਿੱਤਰੋ, ਆਪਾਂ ਕਰਕੇ ਚੈੱਕ ਟਾਇਰ ਟੂਰ, ਹੁਣ ਤੁਰਦੇ ਆ ਬੈਰੀ ਵੱਲ ਨੂੰ ਚੱਲਦੇ ਆ, ਥੋੜੀ ਥੋੜੀ ਮਾਰ ਲਈਏ ਬਸ। ਸਾਈਡ ਤੇ ਨਹੀਂ ਕਦੇ ਵੀ ਹਥੌੜੀ ਮਾਰਨੀ, ਇੱਥੇ ਮਾਰਨੀ ਆ। ਬਾਕੀ ਤੁਸੀਂ ਸਾਰੇ ਉਸਤਾਦ ਆ, ਅਸੀਂ ਤਾਂ ਭਰਾਵੋ ਚੇਲੇ ਆ। ਤੇ ਲਾਈਟਾਂ ਲੂਟਾਂ ਸਾਈਡ ਵਾਲੀਆਂ ਵੇਖ ਕੇ, ਟੂਲ ਟਾਲ ਆਪਦਾ ਵੇਖ ਲਿਆ ਵੀ ਓਕੇ ਆ, ਇਹ ਹਵਾ ਹੁਵਾ ਓਕੇ ਆ। ਉੱਤੋਂ ਦੀ ਗੇੜਾ ਕੱਢ ਲਿਆ, ਲਾਈਟਾਂ ਲੂਟਾਂ ਜਗੀ ਜਾਂਦੀਆਂ ਜਿਵੇਂ ਉਹ ਬਾਈ ਹੁੱਡ ਚੱਕੀ ਬੈਠਾ। ਆਉਂਦੀ ਕਣਕ ਵਾਲੇ ਢੋਲ ਵਰਗੀ ਆਵਾਜ਼ ਆ, ਵਾਹ ਆਵਾਜ਼ ਹੀ ਆਉਣੀ ਚਾਹੀਦੀ ਆ। ਓਕੇ ਆ। ਲੈ ਬਈ, ਲਓ ਜੀ, ਹੁਣ ਜਗਦੀਆਂ ਲਾਈਟਾਂ, ਜਗਦੀਆਂ ਹੀ ਜਗਦੀਆਂ। ਸਾਰੀਆਂ ਲਾਈਟਾਂ ਵੇਖ ਲਈਆਂ ਵੀਰੇ, ਸਾਰੀਆਂ ਲਾਈਟਾਂ ਵੇਖ ਲਈਆਂ। ਹੁਣ ਆਪਾਂ ਚੱਲਦੇ ਆਂ ਪਰਲੇ ਹੱਥ ਪੰਪ ਤੇ ਪਾਉਂਦੇ ਆ ਤੇਲ। ਤੇਲ ਪਵਾ ਲਈਏ, ਸ਼ੀਸ਼ੇ ਕਰ ਲਈਏ ਸਾਫ਼, ਫਿਰ ਤੋਰਦੇ ਆ। ਤੇਲ ਆਪਣਾ ਪਈ ਜਾਂਦਾ ਬਸ। ਇੱਧਰਲੇ ਨੇ ਜਦੋਂ ਕੱਟ ਮਾਰਿਆ ਨਿਊਜ਼ਲ ਬਾਅਦ ਚੋਂ ਕੱਢ ਕੇ ਇੱਧਰਲੀ ਆਪਾਂ ਰੱਖਣੀ ਆ, ਪਹਿਲਾਂ ਉੱਧਰਲਾ ਜਾ ਕੇ ਚਲਾ ਲੈਣਾ, ਉੱਧਰਲਾ ਟੈਂਕ ਭਰਨਾ ਆਪਾਂ, ਫਿਰ ਅਖੀਰ ਤੇ ਆਪਾਂ ਪਵਾਵਾਂਗੇ, ਬਾਅਦ ਚੋਂ ਡੈਫ ਪਵਾਵਾਂਗੇ, ਡੈਫ ਬਾਅਦ ਚੋਂ ਪਵਾਵਾਂਗੇ। ਡੈਫ ਵਾਲਾ ਆਪਣਾ ਐਕਸਟਰਾ ਹੋ ਗਿਆ, ਆਹ ਲੱਗਿਆ ਵਾ ਇੱਧਰ ਸਾਈਡ ਤੇ, ਉਹਦੀ ਆਹ ਲੱਗੀ ਵੀ ਆ। ਜਿਹੜਾ ਹੁਣ ਆਹ ਪਾ ਲਈਏ, ਫਿਰ ਉੱਧਰਲਾ ਚਲਾਉਂਦੇ ਆ। ਫਿਰ ਜਾਂਦੇ ਆ ਇੱਥੋਂ ਸਿੱਧਾ ਬੈਰੀ, ਬੈਰੀ ਤੋਂ ਚੱਕ ਕੇ ਲੋਡ, ਫਿਰ ਲੋਡ ਵੇਹਣੇ ਆ, ਲੋਡ ਤੇ ਟਾਰਪ ਪਾਉਣੀ ਆ। ਬਾਈ ਹੁਣਾਂ ਦਾ ਫੋਨ ਆਇਆ ਸੀ, ਕਹਿੰਦੇ ਟਾਰਪ ਪਾਉਣੀ ਆ। ਟਾਰਪ ਪਾ ਕੇ ਤੇ ਕਰਕੇ ਸਿਕਿਉਰ ਫਿਰ ਨਿਕਲਾਂਗੇ ਆਪਾਂ। ਇੱਧਰਲੇ ਪਾਸੇ ਕੋਈ ਨੰਬਰਿੰਗ ਨਹੀਂ ਹੁੰਦੀ, ਕੋਈ ਮੀਟਰ ਨਹੀਂ ਹੁੰਦਾ। ਬਸ ਇੱਧਰੋਂ ਨਿਊਜ਼ਲ ਚੱਕੀ ਸਿੱਧੀ, ਉਹਨੂੰ ਕੀਤਾ ਉੱਪਰ ਨੂੰ ਥੋੜਾ ਜਿਹਾ ਤੇ ਕਰਤਾ ਸਟਾਰਟ। ਬਸ ਜਦੋਂ ਕੱਟ ਵੱਜ ਗਿਆ ਉਦੋਂ ਮੁੜ ਕੇ ਥੋੜਾ ਥੋੜਾ ਜਿਹਾ ਇਹਨੂੰ ਗਲ ਤਿੱਕਰ ਭਰਨ ਵਾਸਤੇ ਨਾ ਮੁੜ ਕੇ ਹੱਥ ਜਿਹੇ ਨਾਲ ਭਰ ਲਈਦਾ ਸਵਾਰ ਕੇ।
ਆਪਾਂ ਇੱਥੇ ਪਾਰਕਿੰਗ ਛੱਲਤਾ ਬਸ, ਯਾਨੀ ਕਿ ਘਰ ਕੋਲੋਂ ਤੁਰੇ ਆ, ਦਸ ਕਿਲੋਮੀਟਰ ਉਧਰ ਰੁਕ ਗਏ, ਦਸ ਕਿਲੋਮੀਟਰ ਉਧਰ ਰੁਕ ਗਏ, ਦਸ ਕਿਲੋਮੀਟਰ ਉਧਰ ਰੁਕ ਗਏ। ਇੱਧਰ ਡਰਾਈਵ ਥਰੂ ਆਈ ਜਾਂਦੇ ਆ ਟਿਮ ਹੋਟਨ ਤੇ।
ਇਹਨਾਂ ਤੋਂ ਪੁੱਛੀਏ ਜਾ ਕੇ ਇਹਦੇ ਇਹਦੇ ਬਦਲੇ ਕੀ ਦਓਗੇ?
ਆਏ ਟਰੱਕ ਲਿਆ ਕੇ ਵੀ ਆਪਾਂ ਜੇ ਐਂ ਲੰਘਾ ਸਕਦੇ ਹੁੰਦੇ ਤਾਂ ਕਿੰਨਾ ਸੌਖਾ ਹੁੰਦਾ।
ਇਹਦੇ ਤੋਂ ਪੁੱਛੀਏ।
ਹੋ ਬਾਈ,
ਕਾਲੀ ਮਿਰਚ।
ਆਹ ਕਾਲੀਆਂ ਮਿਰਚਾਂ ਪਾਤੀਆਂ। ਕੱਲ ਤੂੰ ਦੂਜੀ ਪੁੜੀ ਖੋਲ।
ਦੂਜੀ ਨਮਕ ਪਾ ਤਾਂ ਦਿੱਤਾ।
ਪੁੜੀਆਂ ਤਿੰਨ ਚਾਰ ਚੱਕੀ ਫਿਰਦਾ।
ਅਚਾਰ ਹੀ ਸੀਗੀ, ਦੋ ਨਮਕ ਦੀ ਸੀਗੀ, ਦੋ ਉਹਦੀ ਸੀਗੀ।
ਆਹ ਹੀ ਆ ਬਈ, ਜਿਵੇਂ ਇੱਕ ਉਹ ਸੁਣੀ ਨੀ ਆਪਣੇ, ਉਹ ਕਹਿੰਦਾ ਸੁੱਕੀਆਂ ਜਿਹੀਆਂ ਬ੍ਰੈਡਾਂ ਖਾ ਕੇ ਤੇ ਕੁੱਤੇ ਵਾਂਗੂ ਤੋਰੀ ਰੱਖਦੇ ਆ, ਜਿਵੇਂ ਕੀੜੇ ਪਿਆਂ ਵਾਲਾ ਕੁੱਤਾ ਤੁਰਿਆ ਫਿਰਦਾ ਹੁੰਦਾ, ਕਹਿੰਦਾ ਉਹ ਕੁਛ ਆ ਕੈਨੇਡਾ 'ਚ। ਆਏ ਆ ਸਿਸਟਮ ਵਟਾ ਲਿਆ।
ਉਹ
ਆਪਣਾ ਕੈਮਰਾ ਕਿਵੇਂ ਤੱਕੜੀਆਂ ਵਾਂਗੂ ਹਿੱਲੀ ਜਾਂਦਾ, ਇਹਨੂੰ ਸੈੱਟ ਕਰ।
ਹੈ ਕੀ ਬਾਤ ਨਾ।
ਹਾਂ, ਮੇਰਾ ਚ ਨਹੀਂ ਪਾਈ, ਇਹਨਾਂ ਨੇ ਪਾਈ ਸੀ।
ਯਾ ਤਾਂ ਹੈਸ਼ ਬਰਾਊਨ ਨਾਲ ਹੀ ਹੁੰਦਾ। ਮੈਨੂੰ ਇਹ egg and cheese farmers own croissant.
ਆਪਾਂ ਬੈਰੀ ਪਹੁੰਚ ਗਏ ਜਿੱਥੋਂ ਲੋਡ ਚੱਕਣਾ। ਇੱਥੇ ਜ਼ਰੂਰੀ ਆ ਕਵਰ ਵਾਲ ਪਾਉਣਾ, ਕਿਉਂਕਿ ਟਾਰਪ ਪਾਵਾਂਗੇ ਤਾਂ ਤਰਪਾਲ ਤਰਪੂਲ ਪਾਵਾਂਗੇ, ਫਿਰ ਲਿਬੜਦੇ ਨਹੀਂ ਆਪਾਂ। ਵਧੀਆ ਆਪਦੀ ਸੇਫਟੀ ਵਾਸਤੇ ਸੇਫਟੀ ਚੰਗੀ ਆ। ਤੂੰ ਪਾ ਲਿਆ ਹੋਏ?
ਹਾਂ, ਸੇਫਟੀ ਸ਼ੂਜ਼ ਪਾ ਲਏ ਮੈਂ।
ਸੇਫਟੀ ਸ਼ੂ ਵਾਲੇ।
ਹਾਂ, ਟੋਪਾ ਵੀ ਔਰ ਚਸ਼ਮਾ ਵੀ ਦੇ ਦੇ।
ਤੇ ਹੋਰ ਕੋਈ ਚੀਜ਼?
ਚਸ਼ਮਾ ਦੇਖੀ ਇੱਥੇ ਪਿਆ, ਬਾਈ ਵਾਲਾ ਪਿਆ ਇੱਧਰ ਵੇਖ ਲਾ।
ਆ ਪਿਆ।
ਉਹ ਬਾਈ ਵਾਲਾ ਦੂਜਾ ਵੇਖ ਲਾ ਪਿਆ।
ਹੈਲਮਟ, ਹੈਲਮਟ ਚੱਕ ਲਈਏ, ਹੈਲਮਟ ਚੱਕ ਲਈਏ। ਇਹ ਵੀ ਜ਼ਰੂਰੀ ਆ ਬਈ। ਇੱਥੇ ਕਈ ਕਈ ਕੰਪਨੀਆਂ ਦੀ ਹੁੰਦੀ ਆ ਵੀ ਸੇਫਟੀ ਦੇ ਆਧਾਰ ਤੇ ਲੋਡ ਚੁਕਾਉਂਦੇ ਆ। ਆਪਾਂ ਇੱਥੇ ਆਏ ਤੁਰੇ ਤੇ ਫਿਰਦੇ ਹੋਏ ਨਾ, ਤੇ ਫਿਰ ਸਹੀ ਲੱਗਦਾ ਬੰਦਾ। ਤੇ ਜੇ ਮੈਂ ਐਂ ਤੁਰਿਆ ਫਿਰਦਾ ਵਾਂ,
ਹੈਂ,
ਮੈਂ ਬਾਈਆਂ ਨੂੰ ਦੱਸਦਾ, ਮੈਂ ਕਿਹਾ ਜੇ ਐਂ ਫਿਰਦੇ ਹੋਏ ਨਾ ਤੇ ਆਪਣੀ ਕੰਪਨੀ ਦੇ ਬਾਈ ਹੋਰਾਂ ਨੂੰ ਫੋਨ ਜਾ ਵੜਨਾ, ਬਾਈ ਤੁਹਾਡੇ ਬੰਦੇ ਐਂ ਤੁਰੇ ਫਿਰਦੇ ਆ। ਲਓ ਬਾਈ, ਚਲੋ ਦਿਖਾਉਨੇ ਆ ਬਾਈ ਕਿਹੜਾ ਲੋਡ ਚੱਕਦੇ ਆ। ਲੈ ਦੋ ਮੈਨੂੰ ਵੀ ਦੇ ਦੇ।
ਦੋ ਹੀ ਹੈਗੀ ਆ।
ਦੋ ਹੀ ਆ ਬਸ ਡੱਬੀ ਇੰਡੀਆ ਵਾਂਗੂ ਸੱਟਦੇ ਇੱਥੇ ਸੜਕ ਤੇ।
ਯਾ।
ਇੱਕ ਆਹ ਡਿੱਗ ਪੈਂਦਾ ਯਾਰ, ਡਬਲ ਸਾਈਡ ਟੇਪ ਜਿਹਨਾਂ ਲਾਵਾਂਗੇ ਕੈਮਰਾ, ਡੈਸ਼ ਕੈਮਰਾ।
ਬਈ ਆਹ ਲੋਡ ਆਪਣਾ ਜਿਹੜਾ ਆਪਾਂ ਚੱਕ ਕੇ ਲਿਜਾਣਾ। ਆਹ ਲੋਡ ਰਖਾਈ ਜਾਂਦੇ ਆ। ਜੇ ਉੱਤੋਂ ਦੀ ਬੈਲਟਾਂ ਪਾ ਕੇ ਕਸਾਂਗੇ ਤਾਂ ਲੱਕੜਾਂ ਜਿਹੀਆਂ ਖਿਲਰ ਜਾਣਗੀਆਂ। ਇਹਦੇ ਆਹ ਗਲਾਰਨਾਂ ਜਿਹੀਆਂ ਵਿੱਚ ਦੀ ਆਊ ਸੂਤ ਕੰਮ, ਇੱਥੋਂ ਦੀ ਪਾ ਕੇ ਬੈਲਟਾਂ ਹੀ ਕਸਾਂਗੇ। ਉਹਨੂੰ ਸਮਝਾਤਾ ਵੀ ਜਿੱਥੇ ਆਹ ਲਾਈਟ ਫਲੈਸ਼ ਕਰੀ ਜਾਂਦੀ ਹੈ ਨਾ, ਸੈਂਟਰ ਆ ਸਾਡੇ ਟ੍ਰੇਲਰ ਦਾ, ਤੇ ਆਪੇ ਹੁਣ ਉਸ ਹਿਸਾਬ ਨਾਲ ਸਮਾਨ ਰੱਖ ਦੇ। ਕਹਿੰਦਾ ਮੈਂ ਰੱਖ ਦਿੰਦਾ। ਦੋ ਵੱਡੀਆਂ ਮਸ਼ੀਨਾਂ ਸੀ, ਭਾਰੀਆਂ ਮੋਟਰਾਂ ਜਿਹੀਆਂ, ਉਹ ਅੱਗੇ ਰਖਾਤੀਆਂ। ਇੱਕ ਇਹਦੇ ਨਾਲ ਦੀ ਮਸ਼ੀਨ ਹੋਰ ਅੰਦਰ ਪਈ ਆਉਂਦੀ ਆ, ਉਹ ਪਿੱਛੇ ਰੱਖੀ ਜਾਊਗੀ। ਬਾਕੀ ਸਟੱਫ ਜਿਹਾ ਉਹਦੇ ਉਰਲੇ ਪਾਸੇ ਸਾਹਨਾ ਹੈਗਾ, ਇੱਥੇ ਰਖਾ ਦਿਆਂਗੇ। ਜਦੋਂ ਪੰਜ ਸੱਤ ਦਿਨ ਕੰਮ ਨਾ ਨਾ ਕੀਤਾ ਹੋਵੇ, ਹੁਣ ਲੋਡ ਹੈ ਨਹੀਂ ਸੀ ਤੇ ਹੁਣ ਜੀ ਜਿਹਾ ਨਹੀਂ ਕਰਦਾ, ਜਾਲਸੀ ਹੋਈ ਪਈ ਨਾ ਸ਼ੂ ਹੈਂ। ਕਟਿੰਗ ਦਾ ਦਿਖਾ ਦੇ ਯਾਰ, ਤੇਰੀ ਕਟਿੰਗ ਕੀਤੀ ਆ, ਦਿਖਾ ਦੇ ਯਾਰ।
ਖਤਮ ਹੋ ਗਈ, ਇੰਨੀ ਵੇਟਿੰਗ ਪੈ ਗਈ।
ਕਿ ਜਾਨ ਜੂਨ ਨਿਕਲ ਜਾਂਦੀ ਕਟਿੰਗ 'ਚ, ਕੋਈ ਜਾਨ ਹੁੰਦੀ ਆ? ਆਖਰੀ ਸਮਾਂ ਤੇ ਹੁੰਦੀ ਆ ਉਹ, ਹੈਂ ਓਏ, ਤੇਰੀ ਖਤਮ ਹੋ ਜਾਂਦੀ ਆ।
ਹੂੰ। ਆਹ ਵੇਖ ਲਾ ਬਾਈ।
ਬਹੁਤ ਸੋਹਣਾ ਲੱਗਦਾ। ਐਨਕਾਂ ਟੋਪੇ ਦਾ ਐ ਪਾ ਲਿਆ, ਮੈਂ ਕਿਹਾ ਪਤਾ ਨਹੀਂ ਕੀ ਕੰਕਰੀਟ ਦਾ ਵਰਕ ਚੱਲਦਾ ਹੋਣਾ ਗੱਤੇ ਦੀਆਂ।
ਕੀ ਕਰੀਏ, ਸੇਫਟੀ ਤਾਂ ਰੱਖਣੀ ਪੈਣੀ ਬਾਈ, ਔਖਾ ਹੀ ਆ ਕੰਮ।
ਹਾਂ ਬਈ, ਇੱਕ ਮ- ਇਸ ਮੁਲਕਾਂ ਦੇ ਵਿੱਚ ਮੰਨ ਕੇ ਚੱਲੋ ਹੁਣ ਜੇ ਆਪਾਂ ਸੇਫਟੀ ਸ਼ੂ ਨਹੀਂ ਪਾਏ, ਮੈਂ ਨਹੀਂ ਪਾਉਂਦਾ ਹੁੰਦਾ ਸੀ, ਵੱਡੇ ਬਾਈ ਨੇ ਮੈਨੂੰ ਇਹੀ ਗੱਲ ਸਮਝਾਈ, ਕਹਿੰਦਾ ਗੱਲ ਸੁਣ।
ਸਮਝਾਈਏ, ਗਾਲਾਂ ਕੱਢੀਆਂ।
ਗਾਲਾਂ ਵੀ ਕੱਢੀਆਂ, ਸਮਝਾਈ, ਬਸ ਉਹ ਪਤਾ ਹੀ ਹੁੰਦਾ ਆਪਣੇ ਪੰਜਾਬੀ ਕਿਵੇਂ ਸਮਝਦੇ ਆ। ਤੇ ਇਹ ਕੀ ਹੋਇਆ ਬਈ, ਮੈਨੂੰ ਆਂਹਦਾ ਗੱਲ ਸੁਣ, ਮੈਂ ਦੋ ਤਿੰਨ ਥਾਵਾਂ ਤੇ ਉਵੇਂ ਉਤਰਿਆ, ਮੈਨੂੰ ਆਂਹਦਾ ਯਾਰ ਐਂ ਉਤਰ ਜਾਨਾ, ਕੱਲ ਨੂੰ ਤੇਰੇ ਪੈਰ ਤੇ ਕੋਈ ਨਾ ਕੋਈ ਵਜਨ ਵਾਲੀ ਚੀਜ਼ ਡਿੱਗ ਪਈ ਤੇ ਮੁੜ ਕੇ ਤੈਨੂੰ ਘਰੇ ਬੈਠੇ ਰੋਟੀ ਕੌਣ ਦੇਣਾ? ਚੱਲ ਤੂੰ ਤਾਂ ਮੇਰੇ ਕੋਲੇ ਬੈਠਾ, ਵੱਖਰੀ ਗੱਲ ਆ। ਹੈਂ ਆਸ਼ੂ, ਚੱਲ ਤੂੰ ਵੀ ਆਸ਼ੂ ਕੋਈ ਚੱਕਰ ਨਹੀਂ, ਤੂੰ ਵੀ ਘਰੇ ਹੀ ਬੈਠਾ।
ਗੱਲ ਵੀ ਸੱਚੀ ਆ ਫਿਰ।
ਪਰ ਆਏਂ ਆ ਯਾਰ, ਜਿਹੜਾ ਬੰਦਾ ਇੱਥੇ ਆਇਆ, ਇੱਥੇ ਆਪਾਂ ਨੂੰ ਬੈਠਿਆਂ ਨੂੰ ਬਈ ਕੋਈ ਨਹੀਂ ਰੋਟੀ ਨਹੀਂ ਦੇਣੀ ਜੇ ਆਪਣਾ ਪੈਰ ਡੈਮੇਜ ਹੋ ਗਿਆ ਜਾਂ ਕੁਛ ਵੀ ਆ।
ਹੂੰ। ਸ਼ੁਕਰ ਹੈ ਟਾਈਮ ਨਾਲ ਸਮਝ ਆ ਗਈ ਆ ਤੈਨੂੰ।
ਹੈਂ। ਮੈਨੂੰ ਬਹੁਤ ਟਾਈਮ ਨਾਲ ਪਤਾ ਲੱਗ ਗਿਆ।
ਆ ਗਿਆ ਟਾਈਮ।
ਮੈਨੂੰ ਬਈ ਆਉਂਦੇ ਸਾਰ ਹੀ ਮੈਂ ਕਿਹਾ ਬੜੇ ਸੋਹਣੇ ਸੋਹਣੇ ਘਰ ਆ, ਕਿਆ ਬਾਤ ਆ ਯਾਰ, ਕੈਨੇਡਾ ਦਾ ਬਾਹਲਾ ਸੋਹਣਾ। ਮਹੀਨੇ ਕੁ ਬਾਅਦ ਪਤਾ ਲੱਗਿਆ ਵੀ ਇਹ ਤਾਂ ਵੱਖਰੀ ਚੀਜ਼ ਹੈ, ਇਹ ਤਾਂ ਵੱਖਰੀ ਚੀਜ਼ ਆ, ਟਾਈਮ ਨਾਲ ਠਾ ਲੈਂਦਾ।
ਸੋਹਣਾ ਹੀ ਵਾਵਾ।
ਤੇ ਕਹਿੰਦਾ ਆ ਜਾ ਵੀ ਹਨੇਰਾ ਨਹੀਂ ਹੋਇਆ ਅਜੇ ਤੁਰਿਆ। ਹੁਣ ਵੇਲਾ ਨੌ ਵਜੇ ਆ ਤੇ ਲੌਗ ਬੁੱਕ ਹੁਣ ਮੇਰੀ ਤੇਰਾਂ ਘੰਟੇ ਕਹਿੰਦੀ ਆ ਵੀ ਮਿੱਤਰਾ ਤੁਰਿਆ ਚੱਲ ਚੱਲ, ਘੰਟਾ ਡੇਢ ਘੰਟਾ ਦਾ ਲੰਘ ਗਿਆ।
ਓਏ,
ਕਰਤੀ ਮੈਂ ਲੌਗ ਬੁੱਕ ਆਫ ਡਿਊਟੀ ਪਾਤੀ।
ਕੀ ਕੀਤਾ ਸੀਗਾ? ਕੀ ਕੀਤਾ ਸੀਗਾ?
ਬਾਈ। ਜਿਹੜਾ ਆਹ ਲੋਡ ਆ ਨਾ, ਹੁਣ ਆਹ ਗੱਤੇ ਪਾਏ ਵੇ ਆ, ਗੱਤਿਆਂ ਦੇ ਉੱਤੋਂ ਸਿੱਧੀ ਬੈਲਟ ਆਪਾਂ ਖਿੱਚ ਨਹੀਂ ਸਕਦੇ। ਜੇ ਸਿੱਧੀ ਖਿੱਚਦੇ ਆ ਤਾਂ ਇਹ ਕਹਿੰਦੇ ਗੱਤਿਆਂ ਨੂੰ ਤਾਂ ਮਾੜਾ ਜਿਹਾ ਵੀ ਡੈਮੇਜ ਨਹੀਂ ਹੋਣ ਦੇਣਾ ਤੁਸੀਂ। ਆ ਗੱਤਿਆਂ ਦੇ ਉੱਤੋਂ ਦੀ ਲੰਘਾਉਂਦੇ ਆ ਤੇ ਕਾਰਨਰ ਲਾ ਦਾਂਗੇ। ਕਾਰਨਰ ਵੇਖਦੇ ਆ, ਆਹ ਪਈ ਕਾਰਨਰ। ਇਹ ਆਂਦੇ ਸਾਨੂੰ ਵੀ ਵਰਤ ਲਓ ਪਤੰਦਰੋਂ, ਕਿਤੇ ਹਫਤਾ ਆ ਗਿਆ ਕਿਤੇ ਵਰਤਿਆ ਹੀ ਨਹੀਂ। ਇਹਨਾਂ ਨੂੰ ਲਾ ਦਾਂਗੇ ਥੱਲੇ। ਆ ਕਵਰ ਵਾਲਾ ਦਾ ਕਾਹਦਾ ਭਲਿਆ ਯਾਰ, ਪਸੀਨੋ ਪਸੀਨੀ ਹੋ ਗਏ। ਹਜੇ ਥੱਲੇ ਦੀ ਨਹੀਂ ਪਾਇਆ ਕੁਛ, ਸਿੱਧਾ ਪਾਇਆ ਬਈ ਕਵਰ ਵਾਲਾ, ਤਾਂ ਵੀ ਮੁੜਕੋ ਮੁੜਕੀ ਹੋ ਗਏ ਬਈ। ਓਏ ਹੋ ਹੋ, ਮੈਂ ਤਾਂ ਬਾਈਆਂ ਨਾਲ ਦੁੱਖ ਸੁੱਖ ਕਰਦਾ, ਲੋਡ ਬੰਨ ਲਾ ਤੂੰ ਉਹਨੇ। ਹੁਣ ਇੱਧਰ ਦੀ ਨਾ ਉੱਤੋਂ ਟਰੇਲੇ ਦੇ ਉੱਪਰ ਦੇ ਉੱਪਰ ਦੀ ਤੁਰਿਆ ਸੀ ਤੇ ਮੈਂ ਤੈਨੂੰ ਕਾਰਨਰ ਫੜਾਉਣਾ ਸਾਰਿਆਂ ਦੇ ਨਾਲ ਗੱਤੇ ਦੇ ਨਾਲ ਧਰ ਦੇ। ਕੋਈ ਇੱਥੇ ਸਖਤਾਈ ਸਖਤੂਈ ਨਹੀਂ, ਤੇ ਅੰਡਰਵੀਅਰ ਚ ਭਲਾਂ ਦੀ ਲੋਡ ਬੰਨੀ ਜੇ ਯਾਰ ਲਾ ਕੇ ਸੱਟਣ ਲੱਗੇ ਅਸੀਂ ਤਾਂ ਗਰਮੀ ਮਰਨ ਇੱਥੇ ਭਲਾਂ ਦੇ ਮੂੰਹ ਤੇ। ਹੁਣ ਤਾਂ ਪੀਨੇ ਆ, ਮੈਨੂੰ ਲੱਗਦਾ ਛਿੱਟੇ ਛਿੱਟੇ ਮਾਰ ਮਾਰ ਟਾਉਣਗੇ ਵੀ ਉੱਠ ਖੜੋ, ਉੱਠ ਖੜੋ ਓਏ, ਲੋਡ ਬੰਨਣ ਵਾਲਾ ਪਿਆ ਤੁਹਾਡਾ। ਮੈਂ ਕਹਿੰਦਾ ਉੱਠ ਖੜੋ, ਲੋਡ ਨਹੀਂ, ਕੰਮ ਤਾਂ ਇਹ ਯਾਰ ਬਹੁਤ ਤੇਜ਼ ਆ ਇੱਥੇ ਤਾਂ ਬਾਈ, ਸੂਰਜ ਹੀ ਬਹੁਤ ਨੇੜੇ ਆ ਸੂਰਜ। ਚੱਲ ਓਏ ਆ ਯਾਰ, ਉੱਤੇ ਰੱਖ ਉਹ ਕਾਰਨਰ ਜੇ
ਹੂੰ
ਬਾਈ, ਕਾਰਨਰ ਰੱਖਣੇ ਬਣੇ, ਗੱਤਾ ਸਾਰਾ ਖਰਾਬ ਹੋ ਜਾਣਾ। ਉਹ ਵਾਰੀ ਵਾਰੀ ਉਹ ਗੋਰਾ ਜਿਹਾ ਵੇਂਦਾ ਵੀ ਇਹ ਵੇਹਨੇ ਆ ਕਿੰਨਾ ਕੁ ਨੱਪਣਗੇ ਇਹ। ਉਹ ਤਾਂ ਪਹਿਲਾਂ ਹੀ ਡਰ ਕੇ ਜਦੋਂ ਮੈਂ ਤਾਂ ਉਹਨਾਂ ਨੂੰ ਕਹਿੰਦੇ ਨਹੀਂ ਯਾਰ ਇਹ ਬੈਲਟ ਵਾਲਾ ਵੀ ਨਹੀਂ, ਇਹ ਤਾਂ ਲੋਡ ਹੀ ਸੰਗਲ ਵਾਲਾ, ਸੰਗਲ ਪਾਉਣ ਲੱਗੇ ਅਸੀਂ ਤਾਂ। ਉਹਨੇ ਕਹਿਣਾ ਤਾਰ ਦੋ ਬਾਈ ਬਣਾ ਯਾਰ। ਕੰਮ ਜਿਹਾ ਦੱਸਣ ਆਇਆ ਸੀ, ਕਹਿੰਦਾ ਸੀ ਇੱਕ ਡੱਬਾ ਜਿਹਾ ਨੱਪਿਓ ਨਾ, ਤੇ ਇਹ ਆ ਕੋਈ ਨਹੀਂ, ਦੋ ਤਿੰਨ ਦਿਨ ਇੱਥੇ ਹੀ ਆ, ਨਹੀਂ ਨੱਪਦੇ ਡੱਬੇ ਤੇਰੇ। ਉਹ ਚੱਲਿਆ ਬਾਈ ਘਾਹ ਕੱਟ ਕੇ ਵੀ ਜਾ ਵੜਿਆ। ਇਹਨੂੰ ਵੀ ਅਸੀਂ ਕਿਹਾ ਦੋ ਤਿੰਨ ਦਿਨ ਇੱਥੇ ਹੀ ਆਈ, ਕੋਈ ਨਹੀਂ ਲੋਡ ਕਸੀ ਤੂੰ ਘਾਹ ਦਾ, ਜਦੋਂ ਤੇਰਾ ਫੇਰ ਘਾਹ ਵਧਣਾ ਸੀ ਇੱਥੇ ਮਿਲਣਾ ਤੈਨੂੰ। ਯਾਰ ਜਮਾ ਬੇਕਾਰ ਕੰਮ ਹੈ। ਹੁਣ ਆਹ ਤਾਂ ਸੀਗਾ ਜਿਹੜਾ ਇਹਦੇ ਵਿੱਚ ਦੀ ਤਾਂ ਆਪਾਂ ਸਹੀ ਕੱਸਤੀਆਂ, ਹੁਣ ਜਿਹੜੀਆਂ ਉਹ ਪਰਲੇ ਆ ਸਾਰੇ ਡੱਬੇ ਵੇਖੋ, ਜਿਵੇਂ ਜਿਵੇਂ ਕਸੀ ਜਾਂਦੇ ਆ ਉਵੇਂ ਉਵੇਂ ਡੱਬੇ ਵਿੱਚ ਵੜੀ ਜਾਂਦੇ ਆ। ਤੇ ਉੱਤੋਂ ਭੱਜ ਕੇ ਗੋਰਾ ਜਿਹਾ ਕੋਲੇ ਆ ਗਿਆ, ਕਹਿੰਦਾ ਡੱਬੇ ਨੂੰ ਨਹੀਂ ਡੈਮੇਜ ਕਰਨਾ। ਤੇ ਕਹਿੰਦਾ ਨੇ ਲਹੂ ਪੀ ਲਿਆ ਗਟਾਰਾਂ ਹੀ ਨੇ ਆ ਬਗਲੇ ਜੀ, ਚੈ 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 ਐਂ ਲੱਗਦਾ ਜਿਵੇਂ ਆਪਾਂ ਇੱਥੇ ਕੰਮ ਕਰਦੇ ਹੀ ਸੱਤ ਅੱਠ ਜਣੇ ਆਸੇ ਪਾਸੇ ਨਹੀਂ ਖੜੇ, ਹੱਸੀ ਜਾਂਦੇ ਹੁੰਦੇ ਵੀ ਕੰਮ ਨਹੀਂ ਹੁੰਦਾ।
ਹੂੰ।
ਆ ਮੈਂ ਲਈ ਸੀਗੇ ਕੈਲਗਰੀ ਤੋਂ, ਇਹ ਲਈ ਸੀ ਇੱਕ ਸੌ ਪੈਂਹਠ ਦੇ, ਇੱਕ ਸੌ ਪੈਂਹਠ ਤੇ ਲਈ ਸੀ ਬਾਈ।
ਪਹਿਲਾਂ ਇੱਧਰ ਦੀ ਕੱਸ ਪਾ ਲਈਏ, ਮੈਂ ਕਿਆ ਕਹਿਣਾ।
ਕਿਹੜਾ ਅਗਲੇ ਉਹਦੇ ਵਾਲਾ
ਹਾਂ, ਫਿਰ ਆਪਾਂ ਉਸ ਅਕੋਰਡਿੰਗ ਪਿੱਛੇ ਖਿੱਚ ਪਾ ਦਾਂਗੇ।
ਕਿਹੜਾ? ਹੁਣ ਆਪਾਂ ਇਹਨੂੰ ਫੇਰ ਪਾ ਦਾਂਗੇ ਕਿ ਇਹਨੂੰ ਉਹਨਾਂ ਨੂੰ ਪਾ ਦੇ ਕਿ ਨਹੀਂ? ਤਾਂ ਹੀ ਮੈਂ ਇੱਥੇ ਰੱਖ।
ਗਰਮੀ ਬਹੁਤ ਆਵੇ। ਹੁਣ ਆ ਪਿੱਛੋਂ ਪਾ ਕੇ ਇੱਥੋਂ ਤੱਕ ਆਈ ਆ, ਆ ਪਿੱਛੋਂ ਫੋਲਡ ਕੀਤੀ ਵੀ ਆ, ਮੁੜ ਕੇ ਇੱਥੇ ਕਰ ਦਾਂਗੇ ਵੀ ਅੱਗੋਂ ਜਾਂਦੇ ਤੇ ਹਵਾ ਹੁਵਾ ਨਾ ਵੱਜੇ। ਜੇ ਇਹਨੂੰ ਥੱਲੇ ਕਰਦੇ ਸੀ ਤੇ ਉੱਤੇ ਹਵਾ ਵੱਜ ਕੇ ਇਹਨੇ ਪਿੱਛੇ ਨੂੰ ਉੱਡਣਾ ਸੀ। ਇਹਨੂੰ ਥੱਲੇ ਨੱਪਦੇ ਆ, ਇੱਥੋਂ ਬੰਜੀਆਂ ਪਾ ਪਾ ਕੇ ਖਿੱਚ ਪਾਉਂਦੇ ਆ। ਉਹ ਅਗਲੀ ਅੱਡ ਪਾਈ ਵੀ ਆ, ਇੱਕ ਇੱਥੇ ਪੈ ਗਈ ਲੋਡ ਤੇ ਇੱਥੋਂ ਤੱਕ, ਇੱਕ ਉਹ ਪਿਛਲੇ ਦੇ ਪਈ ਆ। ਤਿੰਨ ਘੰਟੇ ਲੱਗ ਗਏ ਪੂਰੇ ਆ ਲੋਡ ਬੰਨ੍ਹਦਿਆਂ ਨੂੰ, ਤਾਰਪਾ ਟੋਰਪਾ ਸਾਰਿਆਂ ਕੋਲ ਬੰਨ੍ਹਦਿਆਂ ਨੂੰ ਨਾ ਤਿੰਨ ਘੰਟੇ ਹੋ ਗਏ। ਸਾਰਾ ਵਧੀਆ ਬੰਨ੍ਹਤਾ। ਹੁਣ ਤੁਰਦੇ ਆ ਐਡਮਿੰਟਨ ਨੂੰ। ਕਿਹਨਾਂ ਦਾ ਇੱਥੇ ਬੈਰੀ ਰੁਕਦੇ ਆ ਔਨ ਰੂਟ ਤੇ, ਕੋ ਖਾਣੇ ਪੀਣੇ ਆ, ਭੁੱਖ ਲੱਗੀ ਆ। ਜ਼ਿੰਦਗੀ ਤਾਂ ਯਾਰ ਗੋਰਿਆਂ ਦੀ ਆ ਹਨਾ। ਆਹ ਵੇਲਾ ਆਰਵੀ ਉਰਵੀ ਪਾਈ ਬੈਠਾ ਆ, ਘਰ ਪਾਈ ਫਿਰਦਾ ਪਿੱਛੇ, ਵਧੀਆ ਨਜ਼ਾਰੇ ਲੈਂਦੇ ਆ। ਇਧਰੋਂ ਕਿਸ਼ਤੀ ਪਾਈ ਫਿਰਦਾ ਪਿੱਛੇ, ਆਹ ਕਿਸ਼ਤੀ ਦੇ ਝੂਟੇ ਕੱਢਣ ਚੱਲਿਆ ਅਗਲਾ। ਸਹੀ ਆ ਇਹਨਾਂ ਦੀ ਜ਼ਿੰਦਗੀ। ਲੋ ਬਈ, ਇੱਥੋਂ ਭਰ ਲਿਆ ਆਪਾਂ ਈ ਕਰ ਕੈਲਕੂਲੇਟ ਬਈ। ਚਲੋ ਜੀ, ਲੋ ਬਈ, ਇੱਥੋਂ ਤੁਰੀਏ ਹੁਣ। ਪਿੱਛੇ ਬਾਈ ਰੋਕ ਲਿਆ ਇੱਥੋਂ ਥੰਡਰ ਬੇ ਤੋਂ ਜਦੋਂ ਤੁਰੇ ਸਕੇਲ ਤੇ ਪੁਲਿਸ ਵਾਲਿਆਂ ਦੇ ਇੱਧਰ ਪਹਿਲਾਂ ਤਾਂ ਇੰਡੀਕੇਟਰ ਇੰਡੀਕੇਟਰ ਚੈੱਕ ਕੀਤੇ, ਮੁੜ ਕੇ ਮੇਰੇ ਕੋਲੇ ਆ ਕੇ ਆਂਦਾ, ਜਦੋਂ ਮੈਂ ਐਨਕਾਂ ਜਿਹੀਆਂ ਲਾ ਲਈਆਂ, ਮੈਨੂੰ ਤਾਂ ਲਾਇਸੈਂਸ ਲੈ ਕੇ ਆ। ਲਾਇਸੈਂਸ ਫੜਾਤਾ। ਫਿਰ ਵੇਖ ਕੇ ਅੱਖਾਂ ਜਿਹੀਆਂ ਕਹਿੰਦਾ ਕਹਿੰਦਾ ਕਿਵੇਂ ਮਾਲ ਮੂਲ ਤਾਂ ਨਹੀਂ ਛਕਿਆ? ਮੈਂ ਕਿਹਾ ਨਹੀਂ ਵੀ ਮੇਰੇ ਨਾ ਜਦੋਂ ਨਹਾ ਨੂੰ ਕੇ ਹਟਦੇ ਆ ਵੈਸੇ ਹੀ ਅੱਖਾਂ ਲਾਲ ਰਹਿੰਦੀਆਂ। ਕਹਿੰਦਾ ਓਕੇ ਓਕੇ, ਕੋਈ ਚੱਕਰ ਨਹੀਂ, ਕਹਿੰਦਾ ਜਾਓ। ਮੈਂ ਕਿਹਾ thank you sir. ਮੈਂ ਕਿਹਾ ਮਾਲ ਆਪਾਂ ਕਾਹਦਾ ਛਕਣਾ ਜੀ, ਆਪਾਂ ਪ੍ਰੋਫੈਸ਼ਨਲ ਡਰਾਈਵਰ ਆ, ਆਪਾਂ ਇਦਾਂ ਦਾ ਕੰਮ ਕਰ ਸਕਦੇ ਆ ਕੋਈ? ਇਦਾਂ ਗੱਲ ਬਣੀ ਬਾਈ। ਲੋਡ ਆਪਣਾ ਸਿਕਿਉਰ ਹੀ ਸੀ। ਇੱਕ ਉਹਨਾਂ ਨੇ ਪੁਲਿਸ ਵਾਲਿਆਂ ਨੇ ਕੱਢਿਆ ਗੇੜਾ, ਜਿਵੇਂ ਆਪਾਂ ਕੱਢਦੇ ਆ। ਬੰਜੀਆਂ ਬੁੰਜੀਆਂ ਸਾਰੀਆਂ ਆਪਣੀਆਂ ਸੈੱਟ ਆ ਜਮਾਂ। ਆਹ ਬੰਜੀ ਆਹ ਵੇਖੀਆਂ ਉਹਨੇ, ਆ ਆਪਣੇ ਟੰਬੇ ਜਿਹੇ ਰੱਖ ਕੇ ਆਪਣੇ ਆਹ ਲਾਏ ਹੋਏ ਆ ਨਾ ਉੱਤੇ, ਬੰਜੀਆਂ ਲਾਈਆਂ ਵੀ ਆ ਤੇ ਇੱਕ ਲਾਈ ਵੀ ਆਪਣੀ ਬੈਲਟ। ਓਏ ਆਹ ਬੈਲਟ ਨੂੰ ਉਹਨੇ ਜ਼ਰੂਰ ਵੇਖਿਆ। ਆਹ ਵਧੀਆ ਰਹਿ ਗਿਆ ਆਪਣਾ ਕੰਮ, ਉੱਤੋਂ ਦੀ ਬੈਲਟ ਪਾਈ ਸੀ ਜਿਹੜੀ। ਮੈਂ ਕਿਹਾ ਉਹਨੇ ਆਹ ਬੈਲਟ ਉਹਨੂੰ ਆਹ ਵੇਖ ਲਈ ਨਾ, ਉਹਨੇ ਕਿਹਾ ਢਿੱਲੀ ਜੀ ਲੱਗਦੀ ਆ। ਮੁੜ ਐ ਵੇਖ ਕੇ ਜੇ ਮੁੜ ਕੇ ਆਂਦਾ ਓਕੇ ਆ, ਕਹਿੰਦਾ ਲੈ ਜਾ। ਸਮਾਲ ਫਰੈਂਚ ਵਨੀਲਾ ਤੇ ਰੈਪ ਰੂਪ ਲਿਆਵਾਂ ਖਾਣਾ? ਓਕੇ। ਥੰਡਰ ਬੇ ਆ ਕੇ ਨਾ ਬਈ ਉੱਥੋਂ ਜਿੱਥੋਂ ਉਹ ਟਰੱਕ ਦਿਖੀ ਜਾਂਦੇ ਉਧਰੋਂ ਮੁੜਦੇ ਸਾਰੇ ਇੱਧਰ ਟਿਮ ਆ ਤੇ ਇੱਥੇ ਹੀ ਆ ਮੋੜ ਲੈਂਦੇ ਸਾਰੇ, ਇੱਧਰਲੇ ਪਾਸੇ ਆਪਣੇ ਟਰੱਕਾਂ ਦੀ ਪਾਰਕਿੰਗ ਬਣੀ ਵੀ ਆ। ਤੇ ਥੰਡਰ ਬੇ ਆ ਕੇ ਤਾਂ ਐ ਹੁੰਦਾ ਵੀ ਚੱਲ ਨਹਾ ਨੂੰ ਲਓ, ਨਹਾ ਕੇ ਤੇ ਮੁੜ ਕੇ ਇੱਥੋਂ ਟਿਮ ਟੁਮ ਫੜਦੇ ਆ ਤੇ ਖਾਣੇ ਪੀਂਦੇ ਆ, ਹੌਸਲਾ ਜਿਹਾ ਹੋ ਜਾਂਦਾ ਜਾਨੀ ਕਿ ਟਿਮ ਦਾ ਤਾਂ ਹੌਸਲਾ ਹੀ ਫਿਰ ਆਏ ਆ ਜਿਵੇਂ ਮਾਂ ਨੇ ਚਾਹ ਬਣਾ ਕੇ ਦਿੱਤੀ ਹੁੰਦੀ ਉਹ ਕੰਮ ਹੋ ਜਾਂਦਾ। ਸਿੱਧਾ ਰੁਕਾਂਗੇ ਵਿਨੀਪੈਗ ਜਾ ਕੇ ਤੇਲ ਪਵਾਵਾਂਗੇ। ਲੰਘ ਜਾ ਭਰਾਵਾ, ਨਗਲਾ ਨਗਲਾ। ਅੱਛਾ ਹੁਣ ਉੱਧਰ ਜਾਣਾ, ਜਾ ਕੇ ਤੇਲ ਪਾਉਂਦੇ ਆ।
ਸੀਗਾ, ਪਾਣੀ ਵੀ ਹੈ ਨਹੀਂ ਸੀ, ਬੋਤਲ ਵੀ ਅੰਦਰ। ਪਾਣੀ ਚੱਕਿਆ ਇੱਥੋਂ।
ਲਓ ਬਈ, ਆਪਾਂ ਪੰਪ ਤੇ ਆ ਗਏ ਆ। ਇੱਥੇ ਤੇਲ ਪਵਾਉਣੀਆਂ ਵੀ ਲੈਣਾ ਜੇ ਵੇਟਿੰਗ ਹੁੰਦੀ ਆ, ਉਹ ਨਾ ਹੋਵੇ ਬਸ। ਫਿਰ ਤਾਂ ਤੇਲ ਪਵਾਇਆ ਤੇ ਸ਼ੀਸ਼ੇ ਕਰੀਏ ਸਾਫ਼ ਤੇ ਫਿਰ ਨਿਕਲਦੇ ਆ ਬਸ।
ਆ ਗਿਆ ਫਲਾਈਂਗ ਤੇ।
ਹਾਂਜੀ, ਆਹ ਬਾਈ ਦਾ ਟਰੱਕ ਆ ਭੂਰੇ ਰੰਗ ਦਾ, ਬਰਾਊਨ ਬਲੈਕ ਜਿਹਾ। ਬਾਈ ਨੇ ਤਰਪਾਲ ਪਾਈ ਵੀ ਆ ਰੈੱਡ ਜਿਹੇ ਕਲਰ ਦੀ। ਬਾਈ ਦੀ ਬੈਲਟ ਪਾਈ ਵੀ ਆ, ਉਹ ਪਾਵੇ ਇਹਨੂੰ ਥੱਲੇ ਟ੍ਰੇਲਰ ਦੇ ਨਾ। ਆਹੀ ਪੁਲਿਸ ਵਾਲਾ ਅੱਜ ਮੇਰੀ ਚੈੱਕ ਕਰਦਾ ਸੀ ਆ ਬੈਲਟ ਜੀ, ਕਹਿੰਦਾ ਪਾਈ ਆ, ਟਾਇਟ ਆ, ਓਕੇ ਆ, ਤੂੰ ਗੁੱਡ ਡਰਾਈਵਰ ਆ, ਜਾ ਸਕਦਾ। ਸ਼ੀਸ਼ੇ ਸਾਫ਼ ਕਰਦੇ ਆ, ਤੇਲ ਪਵਾ ਲਈਏ। Load ਆਪਣਾ ਓਕੇ ਆ ਸਾਰਾ। ਨਾ ਸ਼ੀਸ਼ੇ ਦਾ ਆਹ ਉੱਤੇ ਜਿਹੜਾ ਲੱਗਿਆ ਸੀ ਆਪਣਾ ਡੈਸ਼ ਕੈਮ ਜਾ, ਉਹਦੀ ਨਾ ਗੂੰਦ ਜੀ ਪੱਟੀ ਗਈ ਯਾਰ, ਉਹ ਸੈੱਟ ਕਰਦੇ ਆ। ਇੱਥੇ ਹੋ ਗਿਆ। ਆ ਲਓ ਬਈ, ਆ ਜਮਾ ਇਹਦਾ ਸੈਂਟਰ ਰੱਖ ਕੇ ਲਾਤਾ, ਇਹ ਕੰਮ ਡਨ ਹੋ ਗਿਆ। ਚਲ ਆ ਜਾ, ਟੂਲ ਸਾਂਭੀਏ। ਟੂਲ ਆਪਣੇ ਖਿਲਰੇ ਪਏ ਆ ਬਾਹਰ।
ਕੋਈ ਬੈਗ ਹੀ ਨਾ ਲਾ।
ਚੱਪਲਾਂ ਦਾ ਬਈ ਚੰਗਾ ਚੰਗਾ ਬ੍ਰਾਂਡ ਇੱਥੇ ਵਾਲਿਆ ਹੋਇਆ ਸਾਡਾ, ਵੇਖੋ ਨਾ ਕਦੇ ਪਾ ਕੇ ਵੇਖੀਆਂ, ਵਿਚਾਰੀਆਂ ਵਿੱਚ ਹੀ ਹੋਈ ਜਾਂਦੀਆਂ ਖਰਾਬ। ਹੁਣ ਗਾ ਸਨੋ ਪੈਣ ਲੱਗ ਜੂਗੀ। ਆਹ ਪਈਆਂ ਮੇਰੀਆਂ ਵਿਚਾਰੀਆਂ। ਬੂਟਾਂ ਦੀ ਆਪਾਂ ਸੇਫਟੀ ਸ਼ੂਆਂ ਦੀ ਲਾਈ ਵੀ ਆ ਸੇਲ।
ਆਪਾਂ ਡਰਾਈਵਰ ਸੀਟ ਤੋਂ ਹੁਣ ਚੱਲੇ ਆ ਪਿੱਛੇ। ਹੁਣ ਆਪਾਂ ਸੌਂਨੇ ਆ ਤੇ ਆਪਾਂ ਆਪਦਾ ਰੋਟੀ ਪਾਣੀ ਕਰ ਲਿਆ ਗਰਮ, ਤੇ ਹੁਣ ਆਪਾਂ ਫੁਲਕਾ ਛਕਦੇ ਆ, ਮੱਖਣ ਮੁੱਖਣ ਸੱਟਦੇ ਆ। ਭੁਰਜੀ ਪਈ ਆ, ਆਲੂ ਪਕੌੜੇ ਆ, ਪਰੌਂਠੇ ਆ, ਛਕ ਕੇ ਤੇ ਆਰਾਮ ਨਾਲ ਰੈਸਟ ਕਰਦੇ ਆ। ਆ ਬਰਗਰ ਵੇਖ ਲਓ ਯਾਰ, ਜਮਾਂ ਹੀ ਨਿੱਕੇ ਨਿੱਕੇ ਜਿਹੇ ਬਰਗਰ ਆ, ਖੇਡਾਂ ਹੀ ਆ। ਵਾਲਾਂ ਉੱਤੋਂ ਲਾਤੀਆਂ। ਆ ਇਹਨਾਂ ਨੇ ਕੱਟ ਕੇ ਉੱਤੋਂ ਲਾਇਆ ਮਸ਼ੀਨ ਤੇ, ਫਿਰ ਕਹਿੰਦੇ ਚੁੱਕ ਚੱਕਣੀ ਸੌਖੀ ਰਹੂਗੀ। ਹਾਂਜੀ ਬਈ, ਆਪਣੀ ਐਡਮਿੰਟਨ ਵਾਲੀ ਡਿਲੀਵਰੀ ਹੋ ਗਈ ਡਨ। ਹੁਣ ਚੱਲਦੇ ਆਂ ਘਰ ਨੂੰ ਤੇ ਟਰੱਕ ਆਪਾਂ ਇੱਥੇ ਯਾਰ ਚਲਾਤਾ। ਆ ਖੜਾ ਟਰੱਕ, ਟਰੱਕ ਆਪਾਂ ਲਾਤਾ ਇੱਥੇ ਤੇ ਅਗਲੀ ਪਿਕਅਪ ਦਿਖਾਵਾਂਗੇ ਕਿਹੜਾ ਲੋਡ ਚੱਕਦੇ ਆ, ਕਿੱਥੋਂ ਚੱਕਦੇ ਆ। ਇੱਕ ਵੀਡੀਓ ਨੂੰ ਬਾਈ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਠੀਕ ਆ ਬਾਈ।